ਅਸੀਂ ਆਪਦੀ ਨਿਭਾਵਾਂਗੇ ਜੀ, ਜਿਵੇਂ ਵੀ ਹੋਇਆ ਉਵੇਂ ਦੇਖਿਆ ਜਾਊਗਾ ਜੀ।
ਤਿਆਰ ਹੋ? ਕਿਉਂਕਿ ਲੰਮਾ ਸਮਾਂ ਚੱਲਣਾ।
ਬਿਲਕੁਲ ਤਿਆਰ ਆ ਜੀ, ਜਿੰਨਾ ਟਾਈਮ ਮਰਜ਼ੀ ਲੰਮਾ ਚੱਲੇ, ਕੋਈ ਚੱਕਰ ਹੀ ਕੋਈ ਨਹੀਂ, ਬਸ ਬਿਲਕੁਲ ਤਿਆਰ ਆ, ਕੋਈ ਗੱਲ ਨਹੀਂ।
ਹੂੰ ਹੂੰ ਕਦੋਂ ਉੱਠੋਗੇ, ਕਿਵੇਂ ਲੱਗਦਾ ਹੈਗਾ?
ਉੱਠਾਂਗੇ ਤਾਂ ਹੁਣ ਤਾਂ ਹੀ ਇੱਕ ਪਾਸਾ ਕਰਕੇ ਉੱਠਾਂਗੇ, ਐ ਨਹੀਂ ਉੱਠਦੇ।
ਹੂੰ
ਜਾਂ ਤਾਂ ਸਾਡੀਆਂ ਲਾਸ਼ਾਂ ਉੱਠਣਗੀਆਂ ਤੇ ਜਾਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਜੀ।
ਹੂੰ ਪਰਿਵਾਰ ਨਾਲ ਕੋਈ ਗੱਲਬਾਤ ਆਖਰੀ ਵਾਰ?
ਪਰਿਵਾਰ ਨਾਲ ਗੱਲ ਹੋਈ ਆ, ਸਹਿਮਤੀ ਮਿਲੀ ਆ ਪਰਿਵਾਰ ਨਾਲ।
ਹਾਂ ਹਾਂ
ਬਾਕੀ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਪਰਿਵਾਰ ਨਾਲ ਸਹਿਮਤੀ ਲੈ ਕੇ ਨਹੀਂ ਚੱਲੀਆਂ ਜਾਂਦੀਆਂ ਹੁੰਦੀਆਂ।
ਹੂੰ
ਪਰਿਵਾਰ 'ਚ ਦੇਖੋ, ਚਲੋ ਮੈਂ ਦੱਸਣਾ ਨਹੀਂ ਚਾਹੁੰਦਾ, ਪਰ ਮੈਂ ਦੱਸਦਾ ਵੀ ਮੇਰੇ ਪਰਿਵਾਰ 'ਚ ਘਰ 'ਚ ਮੇਰੇ ਪੰਜ ਬੁੜੀਆਂ ਹੀ ਰਹਿ ਗਈਆਂ, ਇੱਕ ਮੇਰੀ ਮਾਤਾ, ਮੇਰੀ ਵਾਈਫ, ਤਿੰਨ ਮੇਰੀਆਂ ਕੁੜੀਆਂ, ਬਸ ਪੰਜ ਹੀ ਮੈਂਬਰ ਆ ਮਗਰ ਘਰ 'ਚ।
ਹੂੰ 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 ਹੂੰ
ਚੱਕਰ ਹੀ ਕੋਈ ਨਹੀਂ, ਇਕੱਲਾ ਹੀ ਆ ਮੈਂ ਬਸ ਬੰਦਾ ਘਰੇ ਚੱਲਿਆ ਜੀ ਅੱਜ।
ਹੂੰ ਤਾਂ ਫਿਰ ਵੀ ਇਹਦੇ ਲਈ ਫੈਸਲਾ ਲੈਣਾ ਕਿੰਨਾ ਕੁ ਮੁਸ਼ਕਲ ਰਿਹਾ?
ਕੋਈ ਮੁਸ਼ਕਲ ਨਹੀਂ ਲੱਗਿਆ ਜੀ, ਕਿਉਂਕਿ ਪ੍ਰਧਾਨ ਜੀ ਸਾਡੀ ਖਾਤਰ ਉਹ ਕਰ ਰਹੇ ਆ ਤੇ ਅਸੀਂ ਨਹੀਂ ਕਰ ਸਕਦੇ ਇਸ ਸਟੈਪ ਚੱਕ ਸਕਦੇ, ਕਿਉਂਕਿ ਅਸੀਂ ਪ੍ਰਧਾਨ ਜੀ ਦੇ ਯੋਧੇ ਆ, ਅਸੀਂ ਵੀ ਜ਼ਰੂਰ ਇਸੇ ਗੱਲ 'ਚ ਜਾਵਾਂਗੇ।
ਹੂੰ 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 ਧੰਨਵਾਦ।